ਗ਼ਜ਼ਲ ਹੈ ਕਿ ਚੁਫੇਰੇ ਝੁੱਲ ਰਹੀ ਅੰਨ੍ਹੀ ਹਨੇਰੀ।
ਹੂੰ ਹੂੰ
ਚੁਫੇਰੇ ਝੁੱਲ ਰਹੀ ਅੰਨ੍ਹੀ ਹਨੇਰੀ, ਵਰੋਲੇ ਵੀ ਕਿਆਮਤ ਢਾਹ ਰਹੇ ਨੇ। ਮੁਸਾਫਰ ਫੇਰ ਵੀ ਮਾਰੂ ਥਲਾਂ ਚੋਂ ਗੁਆਚੀ ਪੈੜ ਲੱਭਣ ਜਾ ਰਹੇ ਨੇ।
ਕਿਆ ਬਾਤ!
ਵਾਹ।
ਵਾਹ!
ਇਹਦਾ ਸ਼ੇਰ ਹੈ ਕਿ ਮੈਂ ਆਪਣੀ ਪਿਆਸ ਨੂੰ ਇੱਕ ਆਸ ਦਿੰਨਾ, ਮੈਂ ਆਪਣੀ ਪਿਆਸ ਨੂੰ ਇੱਕ ਆਸ ਦਿੰਨਾ, ਇਹ ਕਹਿ ਕੇ ਖੁਦ ਨੂੰ ਹੀ ਧਰਵਾਸ ਦਿੰਨਾ ਕਿ ਜੋ ਸਾਗਰ ਦਾ ਰਸਤਾ ਭਟਕ ਚੁੱਕੇ, ਉਹ ਸਭ ਦਰਿਆ ਮੇਰੇ ਵੱਲ ਆ ਰਹੇ
ਮੇਰੇ ਵੱਲ ਆ ਰਹੇ। ਵਾਹ ਵਾਹ!
ਕਿਆ ਬਾਤ।
ਵਾਹ ਵਾਹ!
ਸ਼ੇਰ ਹੈ ਕਿ ਅਦਬ ਨੇ ਹਾਰ ਕੇ ਦਿੱਤੀ ਗਵਾਹੀ, ਅਦਬ ਨੇ ਹਾਰ ਕੇ ਦਿੱਤੀ ਗਵਾਹੀ ਕਿ ਕਲਮਾਂ ਪੀਂਦੀਆਂ ਆਪਣੀ ਸਿਆਹੀ।
ਵਾਹ ਵਾਹ! ਵਾਹ ਵਾਹ! ਆਪਣੀ ਸਿਆਹੀ, ਕਿਆ ਬਾਤ!
ਅਦਬ ਨੇ ਹਾਰ ਕੇ ਦਿੱਤੀ ਗਵਾਹੀ ਕਿ ਕਲਮਾਂ ਪੀਂਦੀਆਂ ਆਪਣੀ ਸਿਆਹੀ। ਕਿਤਾਬਾਂ ਨੇ ਅਜਬ ਹੀ ਭੇਤ ਖੋਲ੍ਹੇ ਕਿ ਅੱਖਰ ਵਰਕਿਆਂ ਨੂੰ ਖਾ ਰਹੇ।
ਅੱਖਰ ਵਰਕਿਆਂ ਨੂੰ ਖਾ ਰਹੇ। ਬਈ ਵਾਹ ਵਾਹ, ਕਿਆ ਬਾਤ!
ਇੱਕ ਸ਼ੇਰ ਹੈ
ਕਿ ਅੱਖਰ ਵਰਕਿਆਂ ਨੂੰ ਖਾ ਰਹੇ।
ਵਰਕਿਆਂ ਨੂੰ ਖਾ ਰਹੇ ਨੇ। ਜੋ ਮਿਲ ਕੇ ਮੌਤ ਨੂੰ ਮੁਸਕਾਉਣ ਲੱਗਾ, ਇਹ ਕਿਹੜਾ ਹੈ ਸ਼ਹੀਦੀ ਪਾਉਣ ਲੱਗਾ।
ਬਈ ਵਾਹ ਵਾਹ!
ਵਾਹ ਜੀ।
ਜੋ ਮਿਲ ਕੇ ਮੌਤ ਨੂੰ ਮੁਸਕਾਉਣ ਲੱਗਾ, ਇਹ ਕਿਹੜਾ ਹੈ ਸ਼ਹੀਦੀ ਪਾਉਣ ਲੱਗਾ। ਜਿਹਨੂੰ ਸੂਲੀ ਨੇ ਮੱਥਾ ਟੇਕਿਆ ਹੈ, ਜਿਹਦੇ ਜੱਲਾਦ ਸੋਹਲੇ ਗਾ ਰਹੇ।
ਬਈ ਵਾਹ ਵਾਹ!
ਜੱਲਾਦ ਸੋਹਲੇ ਗਾ ਰਹੇ।
ਬਈ ਬਹੁਤ ਸੋਹਣਾ ਸ਼ੇਰ, ਵਾਹ ਵਾਹ, ਕਿਆ ਬਾਤ!
ਇੱਕ ਸ਼ੇਰ ਹੈ ਕਿ ਬੜੇ ਚਿਰ ਬਾਅਦ ਹੈ ਕੁਝ ਖਾਸ ਪੜ੍ਹਿਆ, ਬੜੇ ਚਿਰ ਬਾਅਦ ਹੈ ਕੁਝ ਖਾਸ ਪੜ੍ਹਿਆ, ਸੁਲਗਦੀ ਅੱਗ ਦਾ ਉਹ ਇਤਿਹਾਸ ਪੜ੍ਹਿਆ।
ਵਾਹ ਵਾਹ!
ਬੜੇ ਚਿਰ ਬਾਅਦ ਹੈ ਕੁਝ ਖਾਸ ਪੜ੍ਹਿਆ, ਸੁਲਗਦੀ ਅੱਗ ਦਾ ਉਹ ਇਤਿਹਾਸ ਪੜ੍ਹਿਆ ਕਿ ਜਿਸ ਨੂੰ ਕਈ ਤਾਂ ਚਾਹੁੰਦੇ ਮੇਟ ਦੇਣਾ ਤੇ ਕਈ ਸੀਨੇ ਤੇ ਵੀ ਲਿਖਵਾ ਰਹੇ।
ਬਈ ਵਾਹ ਵਾਹ, ਸੀਨੇ ਤੇ ਵੀ ਲਿਖਵਾ ਰਹੇ, ਬਹੁਤ ਸੋਹਣਾ।
ਆਖਰੀ ਸ਼ੇਰ ਹੈ ਕਿ ਹੁਣੇ ਲਾਸ਼ਾਂ ਸਰਾਣੇ ਆ ਖੜਨਗੇ, ਹੁਣੇ ਲਾਸ਼ਾਂ ਸਰਾਣੇ ਆ ਖੜਨਗੇ, ਇਹਨਾਂ ਕਤਲਾਂ ਦੀ ਨਿੰਦਿਆ ਵੀ ਕਰਨਗੇ। ਹੁਣੇ ਲਾਸ਼ਾਂ ਸਰਾਣੇ ਆ ਖੜਨਗੇ, ਇਹਨਾਂ ਕਤਲਾਂ ਦੀ ਨਿੰਦਿਆ ਵੀ ਕਰਨਗੇ। ਅਜੇ ਕਾਤਲ ਹਨੇਰੇ ਕਮਰਿਆਂ ਵਿੱਚ ਸ਼ਰਾਫਤ ਦੇ ਮਖੌਟੇ ਪਾ ਰਹੇ।
ਵਾਹ ਵੀ ਵਾਹ, ਕਿਆ ਬਾਤ!
ਅਜੇ ਕਾਤਲ ਹਨੇਰੇ ਕਮਰਿਆਂ ਵਿੱਚ ਸ਼ਰਾਫਤ ਦੇ ਮਖੌਟੇ ਪਾ ਰਹੇ।
ਵਾਹ ਜੀ ਵਾਹ, ਕਿਆ ਬਾਤ! ਬਹੁਤ ਖੂਬ, ਬਹੁਤ ਖੂਬ।